ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕਮਿਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ, ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ, ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ ਪੰਜਾਬ ਦੀ ਨੂੰ ਵੀ ਪਹੁੰਚੋ, ਪਹੁੰਚ ਕੇ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕਮਿਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ, ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ, ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ ਪੰਜਾਬ ਦੀ ਨੂੰ ਵੀ ਪਹੁੰਚੋ, ਪਹੁੰਚ ਕੇ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕਮਿਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ, ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ, ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ ਪੰਜਾਬ ਦੀ ਨੂੰ ਵੀ ਪਹੁੰਚੋ, ਪਹੁੰਚ ਕੇ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕਮਿਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ, ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ, ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ ਪੰਜਾਬ ਦੀ ਨੂੰ ਵੀ ਪਹੁੰਚੋ, ਪਹੁੰਚ ਕੇ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕਮਿਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ, ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ, ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ ਪੰਜਾਬ ਦੀ ਨੂੰ ਵੀ ਪਹੁੰਚੋ, ਪਹੁੰਚ ਕੇ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕਮਿਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ, ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ, ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ ਪੰਜਾਬ ਦੀ ਨੂੰ ਵੀ ਪਹੁੰਚੋ, ਪਹੁੰਚ ਕੇ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ।